ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਆਂਗੇ ਤੇ ਆਜੋ ਆਪਾਂ ਕਰਦੇ ਆਂ ਬਾਪੂ ਜੀ ਨਾਲ ਗੱਲਬਾਤ। ਆਜੋ ਬਾਪੂ ਜੀ। ਹਾਂਜੀ ਬਾਪੂ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ ਬਾਪੂ ਜੀ?
ਠੀਕ ਹੈ ਜੀ।
ਨਾਮ ਤੇ ਆਪਣਾ ਐਡਰੈਸ ਬੋਲ ਦਿਓ ਬਾਪੂ।
ਨਾਮ ਬਲਦੇਵ ਸਿੰਘ।
ਠੀਕ ਆ।
ਪਿੰਡ ਭਾਈ ਰੂਪਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ।
ਜ਼ਿਲ੍ਹਾ ਬਠਿੰਡਾ ਹਨਾ? ਤਹਿਸੀਲ ਫੂਲ। ਨੇੜੇ ਪਿੰਡ ਬਾਪੂ ਆਪਣੇ ਕਿਹੜਾ ਕਿਹੜਾ?
ਜਲਾਲ, ਸਲਾਬਪੁਰਾ, ਗਿੱਲਾਂ ਵਾਲਾ,
ਹੂੰ
ਜੰਗੀਆਣਾ, ਘੰਡਾਨਾ।
ਠੀਕ ਆ। ਠੀਕ ਆ ਬਾਪੂ, ਇਹ ਪਿੰਡ ਨੇੜੇ ਆ।
ਹਾਂ, ਜ਼ਿਲ੍ਹੇ ਬਠਿੰਡੇ 'ਚ ਪੈਂਦਾ।
ਮੋਬਾਈਲ ਨੰਬਰ ਬੋਲ ਦਿਓ ਬਾਪੂ।
ਅਠਾਨਵੇਂ ਜ਼ੀਰੋ ਉਨਤਾਲੀ ਜ਼ੀਰੋ ਅਠਾਸੀ ਇਕਤਾਲੀ।
ਹੂੰ ਠੀਕ ਆ ਬਾਪੂ, ਇਹ ਬਾਪੂ ਦਾ ਕੰਟੈਕਟ ਨੰਬਰ ਆ ਬਾਈ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ।
ਹਾਂਜੀ,
ਇੱਥੋਂ ਸਟਾਰਟ ਕਰ ਦਈਏ ਬਾਪੂ।
ਇਹ ਤੋਂ ਬਾਅਦ
ਬਾਪੂ ਜਿਹੜੀ ਆਪਾਂ ਸਾਹਮਣੇ ਵੈੜ ਦੇਖ ਰਹੇ ਹਾਂ, ਕਿਹੜਾ ਸੂਆ ਸੂਈ ਵੀ ਆ?
ਇਹ ਦੂਜਾ ਸੂਆ ਜੀ।
ਦੂਜਾ ਸੂਆ।
ਹਾਂਜੀ, ਇਹਨੂੰ ਹਫ਼ਤਾ ਹੋ ਗਿਆ ਜੀ।
ਕਿੰਨਾ ਟਾਈਮ ਹੋ ਗਿਆ ਬਾਪੂ ਸੂਈ ਨੂੰ? ਠੀਕ ਆ।
ਹਾਂਜੀ, ਬੱਚਾ ਵੱਛਾ ਹੈ ਜੀ।
ਬੱਚਾ ਬਾਪੂ ਕੀ ਆ? ਬੱਚਾ ਕਰਮ ਵਾਲੀ ਦੇ ਮਗਰ ਬਾਈ ਬੱਸਾ ਗਾ। ਤੇ ਬਾਪੂ ਕਿੰਨਾ ਦੁੱਧ ਤਿਆਰ ਆ?
ਹੁਣ ਹੈਗਾ ਚੌਦਾਂ ਲੀਟਰ ਦੁੱਧ ਤਿਆਰ ਹੈ।
ਠੀਕ ਆ।
ਹਾਂਜੀ,
ਤੇ ਕੋਈ ਆਪਦੀ ਤਸੱਲੀ ਕਰਨੀ ਚਾਹੁੰਦਾ ਹੋਵੇ ਵੀਰ?
ਹਾਂ ਕਰ ਸਕਦਾ।
ਠੀਕ ਆ।
ਹਾਂਜੀ, ਹਾਂ ਠੰਡੀ ਸੀਲ
ਠੰਡੀ ਸੀਲ ਆ ਬਾਪੂ? ਚਵਾਈ ਚਵਾਈ ਕਿਵੇਂ ਆ?
ਹੈ, ਚੁਆਈ ਜਮਾਂ ਭੋਰਾ ਵੀ ਨਹੀਂ।
ਚਵਾਈ ਚਵਾਈ ਕਿਵੇਂ? ਠੀਕ ਆ ਬਾਪੂ, ਖੋਲ ਦੋ ਬਾਪੂ।
ਹਾਂਜੀ
ਬਾਕੀ ਆਪਾਂ ਬਾਈ ਥਣ ਹਵਾਨਾ ਨੇੜੇ ਤੋਂ ਚੈੱਕ ਕਰਾਣੇ।
ਹਾਂਜੀ ਹਾਂਜੀ
ਬਹੁਤ ਚੰਗਾ ਥਣ ਲੱਗਾ, ਮੁੱਠੀ ਵਾਲਾ ਥਣ, ਚਾਰੇ ਥਣ ਨਾ ਪੂਰੀ ਬਿੱਥੀ ਤੇ ਲੱਗੇ ਹੋਏ ਆ।
ਹਾਂਜੀ।
ਬਾਕੀ ਲੇਵਾ ਚੈੱਕ ਕਰ ਲਓ, ਫਿਟਿੰਗ ਬਹੁਤ ਕਮਾਲ ਦੀ ਹੈ ਲੇਵੇ ਦੀ, ਕੱਲਾ ਕੱਲਾ ਥਣ ਪੂਰੀ ਬਿੱਥੀ ਤੇ ਥਣ ਲੱਗਾ। ਖੋਲ ਦੋ ਬਾਪੂ, ਤੋੜ ਦੋ ਖੋਲ ਕੇ। ਕੱਦ ਚੈੱਕ ਚੈੱਕ ਕਰ ਲਓ ਬਾਈ, ਪ੍ਰਿੰਟ ਚੈੱਕ ਕਰ ਲਓ। ਬਾਕੀ ਫੇਸ ਆਪਾਂ ਨੇੜੇ ਤੋਂ ਚੈੱਕ ਕਰਾਣੇ, ਬਹੁਤ ਕਮਾਲ ਦਾ ਫੇਸ ਆ ਕਰਮ ਵਾਲੀ ਦਾ।
ਕਿੱਧਰ ਭੱਜੇਗੀ? ਬਸ ਬਸ ਬਸ।
ਲੈ ਬਾਈ ਤੋਰਾ ਚੈੱਕ ਕਰ ਲਓ। ਤੇ ਬਾਪੂ ਫਿਰ ਕੀ ਮੁੱਲ ਰਹੂ? ਮੈਂ ਕਿਹਾ ਬਾਪੂ ਕੀ ਮੁੱਲ ਰਹੂ ਫਿਰ, ਕੀ ਮੁੱਲ ਰਹੂ ਦੇਣ ਲੈਣਾ?
ਹਾਂਜੀ, ਮੁੱਲ ਇਹਦਾ ਜੀ ਸੱਤਰ ਹਜ਼ਾਰ।
ਸੱਤਰ ਹਜ਼ਾਰ ਰੁਪਿਆ।
ਹਾਂਜੀ,
ਠੀਕ ਆ ਬਾਪੂ, ਸੱਤਰ ਹਜ਼ਾਰ ਰੁਪਿਆ ਬਾਪੂ ਕਹਿੰਦਾ ਮੁੱਲ ਆ। ਬਾਕੀ ਆਏ ਗਏ ਤਾਂ ਮਾਨਤਾਨ ਹੋ ਜੂ।
ਮਾੜਾ ਮੋਟਾ ਹੋ ਜੂ।
ਠੀਕ ਆ, ਲੈ ਚਲੋ ਬਾਪੂ, ਉੱਥੇ ਹੀ ਬੰਦ ਹੋ ਅੰਦਰ ਹੀ। ਬਾਕੀ ਬਈ ਆਪਾਂ ਇੱਕ ਵਾਰੀ ਫੇਰ ਤੋਂ ਚੈੱਕ ਕਰਾਉਂਦੇ ਆ। ਥਣ ਬਹੁਤ ਚੰਗਾ ਲੱਗਿਆ ਵਾ, ਪੂਰੀ ਵਿੱਥੀ ਦੇ ਥਣ ਲੱਗਿਆ ਵਾ। ਥੋੜਾ ਜਿਹਾ ਜੱਕਦੀ ਜ਼ਰੂਰ ਆ ਮੇਰੇ ਕੈਮਰੇ ਤੋਂ, ਹੋਰ ਕੋਈ ਚੱਕਰ ਨਹੀਂ।
ਬਸ ਲੈ
ਠੀਕ ਆ ਬਾਪੂ। ਹੂੰ ਠੰਡੀ ਸੀਲ ਆ ਬਾਈ, ਕੋਈ ਚੱਕਰ ਨਹੀਂ ਬਾਪੂ ਕਹਿੰਦਾ।
ਆ ਤਾਂ ਹੁਣ ਡਰ ਗਈ।
ਬਾਕੀ ਥਣ ਚੈੱਕ ਕਰ ਲੈ, ਪੂਰੀ ਵਿੱਥੀ ਦੇ ਥਣ ਲੱਗਿਆ ਵਾ। ਲੇਵਾ ਚੈੱਕ ਕਰ ਲਓ, ਫਿਟਿੰਗ ਵਾਲਾ ਲੇਵਾ ਬਹੁਤ ਸੋਹਣਾ। ਹੂੰ ਸਹੀ ਗੱਲ ਆ ਬਾਪੂ। ਅੱਗੇ ਬਾਪੂ ਦੋ ਨੰਬਰ।
ਕੋਈ ਦਿਨ
ਇਹ ਕਿਹੜਾ ਸੂਆ ਸੂਈ ਹੈ ਬਾਪੂ ਅੱਗੇ ਦਾ ਦੋ ਨੰਬਰ?
ਇਹ ਤੀਜਾ ਜੀ।
ਤੀਜਾ ਸੂਆ। ਕਿੰਨਾ ਟਾਈਮ ਹੋ ਗਿਆ ਬਾਪੂ ਸੂਈ ਨੂੰ?
ਇਹਨੂੰ ਹੋ ਗਏ ਪੱਚੀ ਛੱਬੀ ਦਿਨ।
ਪੱਚੀ ਛੱਬੀ ਦਿਨ।
ਹਾਂਜੀ।
ਤੇ ਬੱਚਾ ਬਾਪੂ ਇਹਦਾ?
ਬੱਚਾ ਗੁਜ਼ਰ ਗਿਆ ਜੀ, ਬੱਚਾ ਸੀ।
ਠੀਕ ਆ, ਬੱਚਾ ਬਾਪੂ ਕਹਿੰਦਾ ਗੁਜ਼ਰ ਗਿਆ। ਖੋਲ ਦੋ ਬਾਪੂ ਇਹਨੂੰ ਵੀ, ਤੋਰ ਦੋ। ਕਿੰਨਾ ਦੁੱਧ ਹੈ ਥੱਲੇ ਬਾਪੂ ਹੁਣ?
ਇਹ ਥੱਲੇ ਹੈਗਾ ਪੰਦਰਾਂ ਸੋਲਾਂ ਲੀਟਰ ਹੋਣਾ ਜੀ।
ਠੀਕ ਆ। ਥਾਣਾ ਹਵਾਨਾ ਬਾਈ ਆਪਾਂ ਚੈੱਕ ਕਰਾ ਨੇ, ਮੁੱਠੀ ਵਾਲਾ ਥਾਣਾ, ਚਾਰੇ ਥਾਣਾ ਪੂਰੇ ਗੈਪ ਤੇ ਲੱਗੇ ਹੋਏ ਹੈਗੇ।
ਹਾਂ ਇੱਕ
ਹੁਣ ਠੰਡੀ ਸੀ ਲਾ ਬਾਪੂ?
ਹਾਂਜੀ ਹਾਂਜੀ।
ਚਵਾਈ ਚਬੂਈ ਕਿਵੇਂ ਇਹਦੀ? ਹੂੰ ਲੈ ਬਈ ਠੰਡੀ ਸੀ ਚੈੱਕ ਕਰੋ, ਫੁੱਲ ਆ ਗਈ।
ਚਵਾਈ ਪੂਰੀ। ਹਾਂ ਹਾਂ। ਲੈ
ਹੂੰ ਲੈ ਬਈ ਚੈੱਕ ਕਰ ਲਓ, ਚਾਰੇ ਥਾਣਾ ਇੱਕੋ ਜਿਹਾ ਤੇ ਪੂਰੀ ਵਿੱਥੀ ਦੇ ਥਣ ਲੱਗੇ ਵੇ। ਖੋ ਤੋਰ ਲਓ ਬਾਪੂ, ਇਧਰ ਨੂੰ ਤੋਰ ਲਓ।
ਲਓ। ਇਹ ਤਾਂ ਇੱਕ ਤੋਹਫਾ ਹੈ।
ਠੀਕ ਆ ਬਾਪੂ।
ਹਾਂ
ਫੇਸ ਬਾਈ ਚੈੱਕ ਕਰਾਣਾ, ਫੇਸ ਬਹੁਤ ਪਿਆਰਾ ਗਾ। ਜਰਸੀ ਆ ਜਾਂਦੀ ਆ ਬਾਪੂ ਹਨਾ?
ਹਾਂਜੀ ਜਲ।
ਲੈ ਬਈ ਤੋਰਾ ਤਾਰਾ ਚੈੱਕ ਕਰ ਲਓ, ਤੋਰਾ ਇੱਕ ਨੰਬਰ ਹੈਗਾ। ਬਾਕੀ ਲੇਵਾ ਵੀ ਫੀਟਿੰਗ ਵਾਲਾ ਲੇਵਾ ਗਾ, ਬਹੁਤ ਸੋਹਣਾ ਲੇਵਾ। ਤੇ ਬਾਪੂ ਕੀ ਮੁੱਲ ਰਹੂ ਫਿਰ ਇਹਦਾ?
ਹੈ ਜੀ।
ਕੀ ਮੁੱਲ ਰਹੂ ਇਹਦਾ?
ਇਹਦਾ ਮੁੱਲ ਨੱਬੇ ਦੀ ਦਿਓ।
ਨੱਬੇ ਹਜ਼ਾਰ ਦੀ।
ਹਾਂਜੀ
ਠੀਕ ਆ ਬਾਪੂ। ਲੈ ਬਈ ਇਧਰੋਂ ਵੀ ਆਪਾਂ ਚੈੱਕ ਕਰਾਣਾ, ਲੇਵਾ ਚੈੱਕ ਕਰੋ, ਥਣ ਚੈੱਕ ਕਰੋ, ਬਹੁਤ ਸੋਹਣਾ ਥਣ ਲੱਗਿਆ ਵਾ, ਪੂਰੀ ਵਿੱਥੀ ਤੇ ਥਣ ਲੱਗਿਆ ਵਾ। ਲੈ ਚੱਲ ਬਾਪੂ, ਹੁਣ ਠੰਡੀ ਸੀਲ ਫੁੱਲ ਆ ਨਾ?
ਹਾਂ। ਇਹਦਾ ਭਾਵੇਂ ਜਵਾਕ ਨੂੰ ਬੁਹਾ ਦੇ ਲਾ, ਐ ਨਹੀਂ ਵੀ।
ਫੇਸ ਆਪਾਂ ਠੀਕ ਆ। ਚਬਾਈ ਚਬੂਈ ਕਿਵੇਂ ਆਉ?
ਚੁਆਈ ਜਮਾ ਗੰਨਿਆਂ ਵਾਂਗ ਤਾਂ ਇੱਕ ਇੰਨਾ ਵੀ ਨਹੀਂ ਡਿਫਾਲਟ ਪੂਰਾ।
ਠੀਕ ਆ, ਠੀਕ ਆ ਬਾਪੂ, ਲੈ ਚਲੋ ਬਾਪੂ, ਬੰਦ ਉੱਥੇ।
ਹਾਂ। ਹਾਂ।
ਤੇ ਨਗ ਸੀਗੇ ਬਾਪੂ ਕੋਲੇ ਦੋ, ਆਪਾਂ ਦੋਵੇਂ ਹੀ ਦਿਖਾਤੇ। ਜੇ ਕਿਸੇ ਵੀ ਵੀਰ ਨੂੰ ਦੋਵਾਂ 'ਚ ਕੋਈ ਵੀ ਪਸੰਦ ਆਉਂਦਾ ਤਾਂ ਬਾਪੂ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।